ਹਾਂਜੀ, ਸਵਾਗਤ ਹੈ ਜੀ YouTube channel Deep Dairy Farm channel ਤੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਜੀ ਤੇ ਨਾਲ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਵੀ ਦਬਾ ਲਿਓ ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਤੁਸੀਂ ਦੇਖ ਸਕੋ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ, ਵੀਡੀਓ ਬਣਾਉਣ ਦੇ ਲਈ ਤੁਸੀਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਹੈ ਜਿਹੜਾ ਕਰ ਸਕਦੇ ਆ ਜੀ। ਅੱਜ ਦੀ ਵੀਡੀਓ 'ਚ ਜਿਹੜੀ ਤੁਸੀਂ ਇੱਕ ਵਹਿੜ ਦੇਖ ਰਹੇ ਆ, ਸੇਲ ਆ, ਵਿਕਾਊ ਆ। ਬਾਕੀ ਦੀ ਇਸ ਵਹਿੜ ਦੇ ਬਾਰੇ ਪ੍ਰੋਪਰ ਜਾਣਕਾਰੀ ਆਪਾਂ ਬਾਈ ਹੁਣਾਂ ਤੋਂ ਲਵਾਂਗੇ। ਆਇਓ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਬਾਈ, ਨਾਮ ਤੇ ਪਿੰਡ ਦੱਸ ਦਿਓ ਜੀ।
ਪਿੰਡ ਜਲਾਲ ਆ ਵੀਰੇ, ਨਾਮ ਬੱਬੂ ਆ, ਜ਼ਿਲ੍ਹਾ ਨੂੰ ਬਠਿੰਡਾ ਪੈਂਦਾ, ਤਹਿਸੀਲ ਨੂੰ ਫੂਲ ਪੈ ਜਾਂਦੀ ਆ।
ਮੋਬਾਈਲ ਨੰਬਰ ਜੀ?
ਸਤਾਨਵੇਂ ਸੱਤ ਛਿਆਨਵੇਂ ਪਚਾਸੀ ਤਿੰਨ ਸੌ ਪੈਂਤੀ।
ਠੀਕ ਹੈ ਜੀ, ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਵੀਰ, ਜਿਹੜੀ ਵਹਿੜ ਦੇਖਦੇ ਆ, ਸੂਆ ਕਿੰਨਵਾਂ ਜੀ?
ਦੂਜੇ ਸੂਏ ਕਹਿੰਦੇ ਸੀ ਪਿਛਲੇ ਘਰ ਵਾਲੇ, ਦੂਜੇ ਸੂੰਦੀ ਆ, ਆਪਾਂ ਤੀਜਾ ਮੰਨ ਕੇ ਲਈ ਵੀ ਆ, ਤੀਜਾ ਮੰਨ ਲਿਆ, ਦੂਜਾ ਮੰਨ ਲਿਆ, ਆਪਾਂ ਕਿਹੜਾ ਘਰ ਦੀ ਵੀ ਲਿਆਂਦੀ ਵੀ ਆਪਣੀ ਤਾਂ।
ਠੀਕ ਹੈ ਜੀ। ਠੀਕ ਹੈ ਜੀ, ਓਕੇ। ਤੇ ਪਿਛਲੇ ਸੂਏ ਦੁੱਧ ਕਿੰਨਾ ਕੁ ਦੱਸਿਆ ਬਾਈ?
ਪਿਛਲੇ ਸੂਏ ਉਹਨਾਂ ਨੇ ਪਿਛਲੇ ਘਰ ਵਾਲਿਆਂ ਨੇ ਵੀਹ ਕਿਲੋ ਦੁੱਧ ਚੋਇਆ ਵਾ, ਬਾਕੀ ਵੀਹ ਕਿਲੋ ਚੋ ਵੀ ਲਿਆ ਹੋਣਾ ਉਹਨਾਂ ਨੇ।
ਠੀਕ ਹੈ ਜੀ। ਓਕੇ ਜੀ।
ਕੱਦ ਕਾਠ ਬਹੁਤ ਆ, ਬਾਕੀ ਬਾਲ ਢਾਲਾਂ ਬਹੁਤ ਪਿਆ ਲੈ ਵਿੱਚ ਜਾਵੇ।
ਸਹੀ ਹੈ ਜੀ, ਓਕੇ। ਖੋਲ ਕੇ ਦਿਖਾ ਦੀ ਬਾਈ।
ਹਾਂ
ਬਾਈ ਦੇ ਦੱਸਣ ਮੁਤਾਬਕ ਜੀ।
ਆਪਾਂ ਵੀਹ ਨਹੀਂ ਕਹਿੰਦੇ, ਆਪਾਂ ਅਠਾਰਾਂ ਕਿਲੋ ਮੰਨ ਕੇ ਲੈ ਲਿਆ ਆਪਣੇ ਤੋਂ।
ਨਹੀਂ, ਸਹੀ ਹੈ ਬਈ, ਆਪਣੀ ਗਾਂ ਚੋਕ ਲਿਆਂਦੀ ਹੈ ਨਾ।
ਹਾਂ, ਆਪਾਂ ਆਪਾਂ ਦੋ ਆਪਾਂ ਦੋ ਲੀਟਰ ਘੱਟ ਹੀ ਦੱਸਾਂਗੇ। ਬਾਕੀ ਬਾਲ ਢਾਲਾਂ ਪਈਆਂ ਵੀਹ ਲੀਟਰ ਚਵਾਤਾ ਹੋਣਾ, ਬਾਕੀ ਕੱਦ ਕਾਠ ਵਾਲੀ ਕਿਹੜਾ ਛੋਟੀ ਹੀ ਆ।
ਓਕੇ ਜੀ, ਠੀਕ ਹੈ। ਠੀਕ ਹੈ ਜੀ। ਲੈ ਬਈ, ਖੋਲ ਕੇ ਦਿਖਾ ਦੇ। ਬਾਈ ਕਹਿੰਦਾ ਵੀ ਆਪਾਂ ਸੂਆ ਦੂਜਾ ਮੰਨ ਕੇ ਲਈ ਆ, ਅਗਲਾ ਭੈਣ ਭਰਾ ਭਾਵੇਂ ਕਿ ਤੀਜਾ ਮੰਨ ਲੈ, ਦੂਜਾ ਮੰਨ ਲੈ, ਸੂਏ ਨਾਲ ਕੋਈ ਫਰਕ ਨਹੀਂ ਪੈਂਦਾ। ਨਾ ਤਾਂ ਇੱਕ ਸੂਏ ਨਾਲ ਖੀਰੀ ਬਣਨ ਲੱਗੀ ਹੈ ਤੇ ਨਾ ਹੀ ਬੁੱਢੀ ਹੋਣ ਲੱਗੀ ਆ। ਬਾਈ ਕਹਿੰਦਾ ਵੀ ਪਿਛਲੇ ਸੂਏ ਮਾਲਕ ਕਹਿੰਦੇ ਅਸੀਂ ਦੂਜੇ ਸੂਏ ਵੀਹ ਕੁ ਦੁੱਧ ਦੀ ਚਵਾਈ ਕੀਤੀ ਹੋਈ ਆ। ਬਾਕੀ ਦੁੱਧ ਅੱਗੇ ਆਪਣੀ ਆਪਣੀ ਸੇਵਾ ਦਾ ਹੁੰਦਾ। ਬਾਕੀ ਵੀਰ ਕੱਦਕਾਰ ਆ ਰਹੀ ਆ, ਕੋਈ ਵੀਰ ਨਿੱਕੀ ਸਮਝ ਕੇ ਨਾ ਆ ਜੇ। ਰੇਲ ਗੱਡੀ ਦੇ ਡੱਬੇ ਜਿੱਡੀ ਆ, ਥਣਾਂ ਹਵਾਨੇ ਦੀ ਪੂਰੀ ਸਾਫ਼ ਆ।
ਬਾਕੀ ਇਹ ਚੰਗੀ ਆ ਪੂਰੀ ਰਾਜੀ ਭਾਜੀ।
ਠੀਕ ਆ ਬਾਈ। ਲਵਾਈ ਲਵਾਈ ਚੈੱਕ ਕਰੋ ਤੁਸੀਂ ਬੈਠ ਦੀ, ਬਣਦੀ ਵਾੜੀ ਬਣਦੀ ਵੀਰ, ਕੋਈ ਗੱਲ ਨਹੀਂ। ਥਣਾਂ ਹਵਾਨਾ ਤੁਸੀਂ ਦੇਖ ਸਕਦੇ ਆ, ਪੂਰੀ ਗੈਪ 'ਚ ਲੱਗਿਆ, ਚਾਰ ਹੀ ਥਣ ਪੂਰੇ ਗੈਪ 'ਚ ਆ, ਪੀੜੀ ਦੇ ਪਾਵਿਆਂ ਵਾਂਗੂ। ਬਾਕੀ ਮਿਲਕ ਲਾਈਨ ਤੁਸੀਂ ਦੇਖੋ ਬੈਠ ਦੇ ਲੈ ਤੇ ਬਰੀਕੀਆਂ ਬਰੀਕੀਆਂ ਫੁੱਲ ਆ। ਮਿਲਕ ਲਾਈਨ ਆਪਾਂ ਨੇੜੇ ਤੋਂ ਚੈੱਕ ਕਰਵਾ ਦਿੰਨੇ ਆ। ਲਓ ਜੀ, ਕਿਆ ਬਾਤ ਆ, ਬਰੀਕੀਆਂ ਦੇਖੋ।
ਬਾਕੀ ਠੰਡੀ ਸੀ, ਜਿਵੇਂ ਮਰਜੀ ਬੈਠ ਰਹੇ ਥੱਲੇ ਯਾਰ, ਲੈ ਜਿਵੇਂ ਮਰਜੀ ਹੱਥ ਲਾਈ ਯਾਰ,
ਠੀਕ ਹੈ ਜੀ, ਲਓ। ਠੰਡੀ ਸੀ ਤਾਂ ਬਰਫੀ ਵਾਲਾ ਤੁਸੀਂ ਦੇਖ ਸਕਦੇ ਆ ਬਾਈ ਆਪਾਂ ਨੂੰ।
ਭਾਵੇਂ ਜਵਾਕ ਬੈਠ ਰਹੇ ਥੱਲੇ।
ਨਹੀਂ, ਸਹੀ ਹੈ ਬਾਈ। ਤੇ ਕੱਦ ਕਾਰ ਵਹਿੜ ਦਾ ਪੂਰਾ ਚੰਗਾ ਤੁਸੀਂ ਚੈੱਕ ਕਰ ਸਕਦੇ ਆ, ਭੈਣ ਭਰਾ ਕੋਈ ਨਿੱਕੀ ਸਮਝ ਕੇ ਨਾ ਆ ਜੇ।
ਕੱਦ ਕਾਠ ਪੂਰਾ ਡਬਲ ਆ।
ਠੀਕ ਆ ਬਈ, ਕੱਦ ਕਾਰ ਪੂਰਾ ਚੰਗਾ ਗਾ ਵਹਿੜ ਦਾ। ਵੀਹ ਕੁ ਦੁੱਧ ਬਾਈ ਕਹਿੰਦਾ ਵੀ ਪਿਛਲੇ ਸੂਏ ਚਵਾਈ ਕੀਤੀ ਆ ਮਾਲਕਾਂ ਦੇ ਦੱਸਣ ਮੁਤਾਬਕ, ਤੇ ਦੁੱਧ ਅੱਗੇ ਅੱਗੇ ਹੁਣ ਆਪਣੀ ਸੇਵਾ ਦਾ ਹੁੰਦਾ ਬਾਈ।
ਇਹ ਲੈਣ ਲੈਂਦੀ ਆ ਨਾ, ਇਹ
ਬਾਕੀ ਦਿਨ ਪਏ ਆ ਚਾਰ ਤੇ ਪੰਜ ਦਿਨ ਲੈ ਜੂ ਬਾਈ।
ਪੰਜ ਚਾਰ ਦਿਨ ਲਊਗੀ।
ਠੀਕ ਹੈ ਜੀ।
ਆਹ ਕਿਹੜਾ ਵੀ ਆਪਣੀ ਹੱਥੀਂ ਵੀ ਸੀਵਣ ਲਵਾ ਆਪਣੇ ਤਾਂ ਆਪਣੇ ਲਿਆਂਦੀ ਵੀ ਹੈ, ਦੋ ਚਾਰ ਇੱਕ ਦੋ ਦਿਨ ਪਹਿਲਾਂ ਵੀ ਸੂ ਸਕਦੀ ਹੈ, ਇੱਕ ਦੋ ਦਿਨ ਉੱਤੇ ਵੀ ਲਿਆ ਸਕਦੀ ਹੈ।
ਹਾਂਜੀ, ਠੀਕ ਹੈ ਜੀ। ਓਕੇ ਜੀ। ਬਾਕੀ ਪੰਜ ਚਾਰ ਦਿਨ ਦਾ ਸਮਾਂ ਪਿਆ, ਪੰਜਾਂ ਚਾਰ ਦਿਨਾਂ ਤੱਕ ਆ ਜਿਹੜੇ ਤੁਸੀਂ ਲੈ ਵਿੱਚ ਬਲ ਦੇਖ ਰਹੇ ਆ ਸਾਰੇ ਕੱਢ ਕੇ ਸੂਣਾ। ਜੇ ਵੀਹ ਕੁ ਦੁੱਧ ਇਸ ਵਹਿੜ ਨਾਲ ਪਿਆ ਆ, ਹੋਰ ਫਿਰ ਦੇਣਾ ਵੀ ਕਿਹੜੀ ਨੇ ਆ।
ਪੂਰੀ ਕੱਦ ਕਾਰ ਵਾਲੀ ਵਹਿੜ ਆ। ਤੇ ਬਾਈ ਜਾਇਜ਼ ਜਿਹਾ ਮੁੱਲ ਕੀ ਕਰਦੇ ਆ ਆਪਾਂ?
ਮੁੱਲ ਵੀਰੇ ਹੋਰ ਕਿਸੇ ਵਾਲੇ ਨੇ ਸੱਠ ਕਰਨਾ ਦੀ, ਐਡੀ ਐਡੀ ਵੈੜ ਦਾ ਸੱਠ ਹਜ਼ਾਰ ਰੁਪਇਆ ਕਰਨਾ ਸੀ ਕਿਸੇ ਨੇ।
ਹਾਂਜੀ।
ਬਾਕੀ ਰੁੱਤ ਦੇ ਹਿਸਾਬ ਨਾਲ, ਹੁਣ ਦੇ ਹਿਸਾਬ ਨਾਲ ਆਪਾਂ ਮੁੱਲ ਕਰਾਉਣਾ ਪਚਵੰਜਾ, ਪਚਵੰਜਾ ਕਰਾ ਲਾ, ਆਪਾਂ ਸਾਢੇ ਤਰਵੰਜਾ ਹੀ ਦੇ ਦਾਂਗੇ।
ਠੀਕ ਹੈ ਜੀ। ਹਾਂਜੀ। ਸਾਢੇ ਤਰਵੰਜਾ ਦੀ ਹਾਂ ਨਾ ਹੈ।
ਹਾਂ, ਬਾਕੀ ਛੋਟ ਚੱਪਾ ਕਰ ਦਾਂਗੇ ਵਿੱਚੋਂ।
ਠੀਕ ਹੈ, ਵਿੱਚੋਂ ਮਾਨਤਾਨ ਹੋ ਜੂ ਆਈ ਗਏ ਭੈਣ ਭਰਾ ਦਾ।
ਬਸ ਛੋਟ ਚੱਪਾ ਕਰਾਂਗੇ, ਮਾਨ ਤਾਨ ਦਾ ਵਾਲਾ ਕੋਈ ਦੋ ਹਜ਼ਾਰ ਕਰਦੇ, ਤਿੰਨ ਕਰਦੇ, ਮਾਨ ਤਾਨ ਤਾਂ ਫਿਰ ਵੀ ਨਹੀਂ ਅਗਲੇ ਦਾ ਰੱਜਣਾ ਅਗਲੇ ਨੇ।
ਠੀਕ ਹੈ ਜੀ।
ਛੋਟ ਚੱਪਾ ਹੀ ਕਰਾਂਗੇ ਬਸ ਵੀਰ ਜੀ।
ਓਕੇ, ਸਾਨੀ ਸੌੜੀ ਕਰਾਂਗੇ ਵਿੱਚ ਤਰਵੰਜਾ ਦੇ ਵਿੱਚ।
ਹਾਂ, ਛੋਟ ਚੱਪਾ ਹੀ ਕਰਾਂਗੇ। ਐਡੀ ਵੱਡੀ ਵੈੜ ਕਿਹੜਾ ਦੇ ਦੂ।
ਨਹੀਂ, ਸਹੀ ਹੈ ਬਾਈ। ਵੀਰ ਕਹਿੰਦਾ ਵੀ ਤਰਵੰਜਾ ਹਜ਼ਾਰ ਦੇ ਵਿੱਚ ਆਪਾਂ ਸੌੜ ਕਰ ਦਾਂਗੇ, ਮੌਕੇ ਤੇ ਹੋ ਜਾਊਗੀ।
ਮੁੱਲ ਆਪਾਂ ਜਾਇਜ਼ ਹੀ ਹੁੰਦੇ ਆਪਣੇ।
ਨਹੀਂ, ਸਹੀ ਹੈ ਬਈ। ਅੱਗੇ ਵੀ ਤੁਸੀਂ ਵੀਰ ਦੀਆਂ ਵੀਡੀਓ ਦੇਖਦੇ ਰਹਿੰਦੇ ਆ, ਲਗਾਤਾਰ ਆਪਣੇ ਚੈਨਲ ਤੇ ਬਾਈ ਦੀਆਂ ਵੀਡੀਓ ਆ ਰਹੀਆਂ ਤੇ ਪਸ਼ੂ ਸੈਲ ਹੋ ਕੇ ਜਾ ਰਹੇ ਆ। ਮੁੱਲ ਜਾਇਜ਼ ਕਰਕੇ ਤਾਂ ਹੀ ਨਵੀਂ ਵੀਡੀਓ ਆਉਂਦੀ ਆ।
ਬਾਕੀ ਆਹ ਆਹ ਲੈ ਜੀ, ਦੇਖ ਲਾ,
ਬਾਕੀ ਬਲ ਤੇ ਲਾ ਦਿਖਾ ਦੇ ਬਈ। ਲੈ ਬਈ, ਕਿਆ ਬਾਤ ਆ, ਲੈਵਾ ਖਿੱਚਾਂਗੇ ਤਾਂ ਰਬੜ ਵਾਂਗੂ ਵੱਜ ਜਾਂਦਾ ਸਾਰਾ ਦੁੱਧ ਨਾਲ ਭਰ ਕੇ ਫੇਰ ਸੂਣਾ।
ਆਹ ਲੈ, ਆਹ ਲੈ, ਮੈਂ ਸੰਦੇ ਆਣ ਲਈ ਵੀਹ ਲੀਟਰ ਚਵਾਏ ਹੋਣਾ, ਵੀਹ ਲੀਟਰ ਕੱਢੇ ਹੋਣਾ ਅਗਲੇ ਪਿਛਲੇ ਘਰ ਵਾਲਿਆਂ ਦਾ।
ਨਹੀਂ, ਸਹੀ ਆ ਬਾਈ, ਬਣਦੇ ਵੀਰ ਤੁਸੀਂ ਦੇਖ ਸਕਦੇ ਆ।
ਹਾਂ,
ਬਾਕੀ ਰੱਸਾ ਬਾਈ ਦਾ ਤਾਂ ਰੱਖਿਆ ਹੋਇਆ, ਜੇ ਹੁਣ ਨੂੰ ਭੱਜਣ ਵਾਲੀ ਹੁੰਦੀ ਤਾਂ ਮੈਂ ਕਹਾਂ ਹੁਣ ਸੜਕ ਪੈ ਜਾਂਦੀ।
ਠੰਡੀ ਸੀਰਾ। ਬਾਕੀ ਦੁੱਧ ਫੈਂਡ ਵਾਲਾ ਇਹਨਾਂ ਦਾ,
ਠੰਡੀ ਸੀ ਰੱਜ ਕੇ ਆ, ਭਾਵੇਂ ਕਿ ਜਵਾਕ ਚੋਰੇ ਭਾਵੇਂ ਕਿ ਬਜ਼ੁਰਗ ਚੋਈ ਚੱਲੇ।
ਫੈਂਡ ਵਾਲਾ ਦੁੱਧ ਆ, ਪੰਜ ਲੀਟਰ ਫੈਂਡ ਘੱਟ ਘਟਾਊ ਇਹਨਾਂ।
ਤੇ
ਇਹ ਕ੍ਰਾਸ ਬਰੀਡ ਆਪਣੇ ਕੋਲੇ ਘਰੇ ਵੀ ਆ, ਕ੍ਰਾਸ ਬਰੀਡ ਸਾਰੇ ਆਪਣੇ ਕੋਲ।
ਹਾਂਜੀ, ਕ੍ਰੋਸ ਆ ਕੇ ਥੋੜੀ ਜਿਹੀ ਆ ਜਾਂਦੀ ਆ ਬਈ ਐਚ ਐਫ ਦੇ ਨਾਲ। ਤਰਵੰਜਾ ਹਜ਼ਾਰ ਦੇ ਵਿੱਚ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਸੋ ਭੈਣ ਭਰਾ ਬੇਫਿਕਰ ਹੋ ਕੇ ਆ ਜੇ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਸੰਪਰਕ ਕਰਕੇ ਘਰ ਆ ਕੇ ਬੈਠ ਦੀ ਤਸੱਲੀ ਪਰਖ ਕਰਕੇ ਲਿਜਾ ਸਕਦੇ ਆ। ਤੇ ਵੀਡੀਓ ਨੂੰ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।